ਮੈਂ Nirmal Kaur Nimmi ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਅਸੀਂ ਤੁਹਾਨੂੰ ਗੀਤ ਸੁਣਾਉਣ ਲੱਗੇ ਹਾਂ ਜੀ। ਤੇ ਚੱਕ ਮਟਕੀ ਦੁੱਧ ਵੇਚਣ ਚੱਲੀਏ, ਪੈ ਗਈ ਲੰਬੜੇ ਰਾਹ ਨੀ ਗੁੱਜਰ ਦੀਏ ਨਾਰੇ, ਨੀ ਗੁੱਜਰ ਦੀਏ ਨਾਰੇ, ਦੇ ਕੇ ਜਾਈਂ ਜੁਗਾਤ ਨੀ। ਤੇ ਆਹ ਵਾਲਾ ਗੀਤ ਹੈਗਾ, ਬੇਬੇ ਜੀ ਨੇ ਮਤਲਬ ਕਿ ਇਹ ਗੀਤ ਮੈਨੂੰ ਦੱਸਿਆ ਸੀਗਾ ਤੇ ਅੱਜ ਅਸੀਂ ਤੁਹਾਨੂੰ ਸੁਣਾਵਾਂਗੇ ਇਹ ਗੀਤ। ਤੇ ਬਹੁਤ ਹੀ ਵਧੀਆ ਸੋਹਣਾ ਗੀਤ ਹੈਗਾ ਇਹ। ਤੇ ਸਾਡੇ ਗੀਤਾਂ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੁਹਾਡੀ ਬਹੁਤ ਬਹੁਤ ਮਿਹਰਬਾਨੀ, ਸਦਾ ਖੁਸ਼ ਰਹੋ ਜੀ। ਤੇ ਚਲੋ ਵੀਡੀਓ ਫਿਰ ਸੁਣਾਉਂਦੇ ਹਾਂ ਆਪਾਂ। ਇਹ ਜੀ ਆਪਣਾ ਰਾਧਾ ਕ੍ਰਿਸ਼ਨ ਦਾ ਇਹ ਗੀਤ ਹੈ ਜੀ। ਤੇ ਮਤਲਬ ਕਿ ਇਹਦੇ ਵਿੱਚ ਕਾਨ੍ਹਾ ਕਹਿ ਕੇ ਮਤਲਬ ਕਿ ਗੀਤ ਨੂੰ ਗਾਇਆ ਗਿਆ ਹੈਗਾ। ਤੇ ਉੱਧਰੋਂ ਆਪਣਾ ਮਤਲਬ ਕਿ ਉਹਨੂੰ ਕਹਿੰਦੀ ਹੈ ਮਤਲਬ ਕਿ ਵੀ ਤੂੰ ਗੁੱਜਰਾਂ ਦੀ ਕੁੜੀ ਹੈ, ਤੂੰ ਲੰਬੜੇ ਰਾਹ ਪੈ ਗਈ ਤੇ ਤੂੰ ਮਟਕੀ ਸਿਰ 'ਤੇ ਚੱਕੀ ਹੋਈ ਹੈ। ਤੇ ਕਹਿੰਦੀ ਉਹ ਦੇ ਕੇ ਜਾਈਂ ਜਗਾਤ ਉਹ ਸ਼੍ਰੀ ਰਾਮ। ਤੇ ਇਸ ਤਰ੍ਹਾਂ ਇਹਦੇ ਵਿੱਚ ਰਾਮ ਦਾ ਵੀ ਨਾਮ ਆਉਂਦਾ ਹੈਗਾ। ਤੇ ਬਹੁਤ ਵਧੀਆ ਗੀਤ ਹੈ ਜੀ ਇਹ, ਤੇ ਰਾਧਾ ਕ੍ਰਿਸ਼ਨ ਦਾ। ਤੇ ਫਿਰ ਸੁਣਿਓ ਜੀ ਇਹ ਗੀਤ, ਕਿਉਂਕਿ ਇਹ ਨਾ ਮਤਲਬ ਜਿਹੜੇ ਕਾਨ੍ਹਾ ਸੀਗੇ ਤੇ ਉਹ ਮਜ਼ਾਕ ਕਰਦੇ ਹੁੰਦੇ ਸੀ ਗੋਪੀਆਂ ਨੂੰ, ਤੇ ਛੋਟੇ ਹੁੰਦੇ ਸੀਗੇ, ਉਹ ਨਟਖਟ ਹੁੰਦੇ ਸੀਗੇ, ਇਸ ਕਰਕੇ ਉਹ ਗੀਤ ਉਸ ਟਾਈਮ ਦਾ ਬਣਿਆ ਹੋਇਆ ਹੈਗਾ।
ਚੱਕ ਮਟਕੀ ਦੁੱਧ ਵੇਚਣ ਚੱਲੀਏ, ਪੈ ਗਈ ਲੰਬੜੇ ਰਾਹ ਨੀ ਗੁੱਜਰ ਦੀਏ ਨਾਰੇ, ਨੀ ਗੁੱਜਰ ਦੀਏ ਨਾਰੇ, ਦੇ ਕੇ ਜਾਈਂ ਜੁਗਾਤ ਓਏ ਸ਼੍ਰੀ ਰਾਮ। ਛੱਡ ਦੇ ਵੇ ਕਾਨਾ ਜਰਦ ਕਲਾਈਆਂ, ਛੱਡ ਦੇ ਬਿਨ ਮਕਲਾਈਆਂ, ਵੇ ਡੁੱਬ ਜਾਣਿਆ ਕਾਨਾ, ਵੇ ਡੁੱਬ ਜਾਣਿਆ ਕਾਨਾ, ਮੈਂ ਘਰ ਸਹੁਰਾ ਲੜਾਕੀ ਓਏ ਸ਼੍ਰੀ ਰਾਮ। ਸਹੁਰੇ ਤੇਰੇ ਨੂੰ ਮੁੰਨੀ ਬਣਾਵਾਂ, ਕੁਰਲੀ ਨਾਲ ਖੜਾਵਾਂ, ਨੀ ਗੁੱਜਰ ਦੀਏ ਨਾਰੇ, ਨੀ ਗੁੱਜਰ ਦੀਏ ਨਾਰੇ, ਦੇ ਕੇ ਜਾਈਂ ਜੁਗਾਤ ਓਏ ਸ਼੍ਰੀ ਰਾਮ। ਚੱਕ ਮਟਕੀ ਦੁੱਧ ਵੇਚਣ ਚੱਲੀਏ, ਪੈ ਗਈ ਲੰਬੜੇ ਰਾਹ ਨੀ ਗੁੱਜਰ ਨਾਰੇ, ਨੀ ਗੁਜਰ ਦੀਏ ਨਾਰੇ, ਦੇ ਕੇ ਜਾਈਂ ਜਗਾਤੀ ਓਏ ਸ਼੍ਰੀ ਰਾਮ। ਛੱਡ ਦੇ ਵੇ ਕਾਨਾ ਜਰਦ ਕਲਾਈਆਂ, ਛੱਡ ਦੇ ਬਿਨ ਮਕਲਾਈਆਂ, ਵੇ ਡੁੱਬ ਜਾਣਿਆ ਕਾਨਾ, ਵੇ ਡੁੱਬ ਜਾਣਿਆ ਕਾਨਾ, ਮੈਂ ਕਰ ਸੱਸ ਲੜਾਕੀ ਓਏ ਸ਼੍ਰੀ ਰਾਮ। ਸੱਸ ਤੇਰੀ ਨੂੰ ਮੱਖੀ ਬਣਾਵਾਂ, ਕਾੜੇ ਨਾਲ ਲਵਾਵਾਂ, ਨੀ ਗੋਜਰ ਦੀਏ ਨਾਰੇ, ਨੀ ਗੋਜਰ ਦੀਏ ਨਾਰੇ, ਦੇ ਕੇ ਜਾਈਂ ਜਗਾਤੀ ਓਏ ਸ਼੍ਰੀ ਰਾਮ। ਚੱਕ ਮਟਕੀ ਦੁੱਧ ਵੇਚਣ ਚੱਲੀਏ, ਪੈ ਗਈ ਲੰਬੜੇ ਰਾਨੀ ਗੋਜਰ ਦੀਏ ਨਾਰੇ, ਨੀ ਗੋਜਰ ਦੀਏ ਨਾਰੇ, ਦੇ ਕੇ ਜਾਈਂ ਜਗਾਤੀ ਓਏ ਸ਼੍ਰੀ ਰਾਮ। ਛੱਡ ਦੇ ਵੇ ਕਾਨਾ ਜਰਦ ਕਲਾਈਆਂ, ਛੱਡ ਦੇ ਬਿਨ ਮਕਲਾਈਆਂ, ਵੇ ਡੁੱਬ ਜਾਣਿਆ ਕਾਨਾ, ਵੇ ਡੁੱਬ ਜਾਣਿਆ ਕਾਨਾ, ਮੈਂ ਕਰ ਜੇਠ ਲੜਾਕੀ ਓਏ ਸ਼੍ਰੀ ਰਾਮ। ਜੇਠ ਤੇਰੇ ਨੂੰ ਅੱਡ ਕਰਾਈਏ, ਮੁੜ ਕੇ ਮਿਲਣੇ ਨਾ ਜਾਈਏ, ਨੀ ਗੋਜਰ ਦੀਏ ਨਾਰੇ, ਨੀ ਗੋਜਰ ਦੀਏ ਨਾਰੇ, ਦੇ ਕੇ ਜਾਈਂ ਜਗਾਤੀ ਓਏ ਸ਼੍ਰੀ ਰਾਮ। ਚੱਕ ਕੀ ਦੁੱਧ ਵੇਚਣ ਚੱਲੀਏ, ਪੈ ਗਈ ਲੰਬੜੇ ਰਾਹ।
ਨੀ
ਗੋਜਰ ਦੀਏ ਨਾਰੇ,
ਨੀ
ਗੋਜਰ ਦੀਏ ਨਾਰੇ ਦੇ ਕੇ ਜਾਈਂ ਜਗਾਤੀ ਓਏ ਸ਼੍ਰੀ ਰਾਮ।
ਛੱਡ
ਦੇ ਵੇ ਕਾਨਾ ਜਰਦ ਕਲਾਈਆਂ, ਛੱਡ ਦੇ ਬਿਨ ਮਕਲਾਈਆਂ, ਵੇ ਡੁੱਬ ਜਾਣਿਆ ਕਾਨਾ, ਵੇ ਡੁੱਬ ਜਾਣਿਆ ਕਾਨਾ, ਮੈਂ ਕਰ ਨਣਦ ਲੜਾਕੀ ਓਏ ਸ਼੍ਰੀ ਰਾਮ।
ਨਣਦ
ਤੇਰੀ ਨੂੰ ਦੂਰ ਵਿਆਹੀਏ, ਮੁੜ ਕੇ ਲੈਣ ਨਾ ਜਾਈਏ, ਨੀ ਗੋਜਰ ਦੀਏ ਨਾਰੇ,
ਨੀ
ਗੋਜਰ ਦੀਏ ਨਾਰੇ ਦੇ ਕੇ ਜਾਈਂ ਜਗਾਤੀ ਓਏ ਸ਼੍ਰੀ ਰਾਮ।